ਲੈ ਬਾਈ ਮੱਖਣ, ਸ਼ੌਂਕ ਤਾਂ ਕਹਿੰਦਾ ਸਾਰੇ ਹੀ ਪੂਰੇ ਕਰਨੇ ਆ, ਹੈ ਕਿ ਨਹੀਂ? ਗੱਡੀਆਂ ਗੁੱਡੀਆਂ ਸ਼ਿੰਗਾਰ ਕੇ ਪੂਰੀਆਂ ਬਰਾਬਰ ਲਾਈਆਂ ਅੱਜ ਤਾਂ ਬਾਈ ਨੇ, ਤਾਂ ਅੱਜ ਤਾਂ ਅੱਤ ਕਰਾਈ ਜਾਂਦਾ ਪੂਰੀ ਘੋੜੇ ਦੇ ਨਾਲ ਵੀ ਪੂਰਾ। ਬਾਈ ਸ਼ੌਂਕ ਆ ਪੂਰਾ ਬੰਦੇ ਨੂੰ, ਕੋਈ ਐ ਨਹੀਂ ਰੱਖਦਾਗਾ, ਠੀਕ ਆ। ਤੇ ਹੁਣ ਆਪਾਂ ਬਾਈ ਘੋੜੇ ਦੀ ਚਾਲ ਵੀ ਆਪਾਂ ਦਿਖਾਈਏ ਹਨਾ ਆਪਣੇ ਭਰਾਵਾਂ ਨੂੰ, ਜਿਹੜੇ ਜਿਹੜਿਆਂ ਨੂੰ ਹੈ ਕਿ ਨਹੀਂ ਘੋੜਿਆਂ ਬਾਰੇ ਜਾਣਕਾਰੀ ਹੈਗੀ, ਬਾਕੀ ਉਹਨਾਂ ਨੂੰ ਸਾਰਾ ਪਤਾ ਹੁੰਦਾਗਾ।
ਹਾਂ ਹਾਂ
ਬਾਕੀ ਆਪਾਂ ਗੱਲਾਂ ਬਾਤਾਂ ਕਰਦੇ ਆਂ ਬਾਈ ਨਾਲ, ਘੋੜੇ ਦਾ ਦਿੰਨੇ ਆ ਆਪਾਂ ਸਾਰਾ ਵੇਰਵਾ ਇਹਦੇ ਨਾਲ, ਚਾਲ ਢਾਲ ਇਹਦੀ ਜਿੰਨੀ ਵੀ ਹੈਗੀ ਆ, ਠੀਕ ਆ। ਬਾਈ ਮੱਖਣ, ਘੋੜਾ ਤਾਂ ਕਹਿੰਦੇ ਜੱਚਦਾ ਤਾਂ ਕਹਿੰਦੇ ਸਿੰਘ ਕੋਲੇ ਹੀ ਹੁੰਦਾ, ਹੈ ਕਿ ਨਹੀਂ?
ਹਾਂ।
ਤਾਂ ਤੇ ਤੂੰ ਟੌਰ ਦੇਖ ਤੂੰ, ਹੋਰ ਗੱਲਾਂ ਦੀਆਂ ਗੱਲਾਂ। ਬਾਕੀ ਹੁਣ ਆਪਣਾ ਜਿਹੜਾ ਝੰਡੇ ਨਾਲ ਉਧਰੋਂ ਤਾਂ ਆਪਣਾ ਚੋਲੇ ਦਾ ਰੰਗ ਵੀ ਮੈਚ ਆ ਸਿੰਘਾਂ ਦਾ, ਤੇ ਘੋੜਾ ਵੀ ਬਾਈ ਆਪਣਾ ਪੂਰਾ ਹੱਥ ਨਹੀਂ ਧਰਾਉਂਦਾ, ਦੇਖ ਜਾਂਦਾ ਨਾ, ਹੈ ਕਿ ਨਹੀਂ?
ਹਾਂ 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 ਹਾਂ।
ਬਾਕੀ ਬਾਈ ਦੋਸਤੋ, ਇਹਦਾ ਜਿਹੜਾ ਆਪਾਂ ਨਾ ਤੁਹਾਨੂੰ ਬਾਇਓਡਾਟਾ ਜਿਹੜਾ ਸਾਰਾ ਹੁਣ ਆਪਾਂ ਦੱਸ ਦਿਆਂਗੇ। ਤੇ ਇਹ ਘੋੜੇ ਦੀ ਜਿਹੜੀ ਹੈਗਾ ਬਾਈ ਕੱਦ ਕਾਠ ਹੈਗਾ ਘੋੜੇ ਦਾ, ਇਕਾਹਠ ਇੰਚ ਕੱਦ ਹੈਗਾ, ਕੋਈ ਝੂਠ ਬੋਲਣ ਵਾਲੀ ਗੱਲ ਨਹੀਂ। ਤੇ ਬਾਕੀ ਪਤਾ ਲੱਗ ਜਾਂਦਾ ਹੁੰਦਾ ਘੋੜੇ ਦਾ ਦੇਖਣ ਸਾਰੀ ਵੀਡੀਓ 'ਚ ਪਤਾ ਲੱਗ ਜਾਂਦਾ। ਬਾਈ ਮੱਖਣ, ਪਿੰਡ ਛੀਨੀਵਾਲ ਕਲਾਂ, ਬਾਬੂ ਸਿੰਘ ਮੱਘੀ ਕੇ, ਤਾਜ ਸਟੱਡ ਫਾਰਮ, ਘੋੜੇ ਦਾ ਨਾਂ ਵੀਰੂ, ਇਕਾਹਠ ਇੰਚ ਕੱਦ ਆ ਤੇ ਮੱਝੂ ਕੇ ਬਲੱਡ ਲਾਈਨ ਆ, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ, ਮਹਿਲ ਕਲਾਂ ਦੇ ਨਾਲ ਆ। ਹੁਣ
ਇਹ ਮੁੰਡਾ ਵੀ ਮੱਖਣ ਆ, ਜਿਹੜਾ ਮੱਖਣ ਮੁੰਡਾ, ਇਹ ਮੱਗੀ ਦਾ ਲਾਣਾ ਪਹਿਲਾ ਸਰਪੰਚ ਹੋਇਆ ਸਾਡੇ ਮੱਗੀ ਕੇ ਜੋ ਬਹੁਤ ਤਕੜਾ, ਠੀਕ ਆ। ਉਹਨਾਂ ਦੇ ਪਰਿਵਾਰ ਚੋਂ ਇਹ ਭਾਈ ਹੈਗਾ। ਇਹ ਖਾਨਦਾਨੀ ਘੋੜੀਆਂ ਰੱਖਦੇ ਨੇ ਇਹ, ਠੀਕ ਆ। ਬਹੁਤ ਲੰਬੇ ਸਮੇਂ ਤੋਂ ਇਹਨਾਂ ਨੇ ਘੋੜੀਆਂ, ਇਹਨਾਂ ਦੇ ਬਜ਼ੁਰਗਾਂ ਨੇ ਸਾਰੇ ਘਰਾਂ 'ਚ ਹੀ ਇਹਨਾਂ ਨੇ ਜਿੰਨੇ ਭਰਾ ਨੇ ਸਾਰੀ ਘੋੜੀਆਂ ਰੱਖਦੇ ਨੇ। ਇਹਨਾਂ ਨੂੰ ਸ਼ੌਂਕ ਆ ਜਾਂਦੀ, ਪੁੱਤਾਂ ਵਾਂਗੂ ਪਾਲਦੇ ਨੇ ਜਾਨਵਰ ਨੂੰ, ਪੁੱਤਾਂ ਵਾਂਗੂ। ਇਹ ਇਹ ਮੁੰਡੇ ਨੇ ਬਹੁਤ ਮਿਹਨਤ ਕਰਕੇ ਆ ਇੱਕ ਆ ਤੋਹਫਾ ਮਹਾਰਾਜ ਨੇ ਦਿੱਤਾ ਇਹਨੂੰ, ਤਾਂ ਤਿਆਰ ਕਰ ਰਿਹਾ ਤੇ ਇਹਨੇ ਬਣਨਾ ਪੂਰਾ ਗਹਿਣਾ ਹੀ। ਸੋ ਆਪਣੇ ਵਾਸਤੇ, ਪਿੰਡ ਵਾਸਤੇ ਮਾਣ ਵਾਲੀ ਗੱਲ ਆ ਸਾਡੇ ਵਾਸਤੇ ਵੀ ਇਹਨਾਂ ਬੱਚਾ ਵਧੀਆ ਇਹਨਾਂ ਨੇ ਤਿਆਰ ਕੀਤਾ। ਮਹਾਰਾਜ ਇਹਨਾਂ ਨੂੰ ਭਾਈ ਤਰੱਕੀ ਬਖਸ਼ੇ। ਅਰਦਾਸ ਕਰਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ, ਮਹਾਰਾਜ ਇਹਨਾਂ ਦੇ ਜਾਨਵਰ ਨੂੰ ਤੇ ਇਹਨਾਂ ਨੂੰ ਤਰੱਕੀ ਬਖਸ਼ੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਲੈ ਚਾਲ ਦੇਖ ਬਾਈ, ਚਾਲ ਚੂਲ ਘੋੜੇ ਦੀ ਦੇਖੋ ਪੂਰੀ ਐ ਨਾ ਪੂਰੀ, ਹਾਂ ਪੂਰੀ, ਮਤਲਬ ਆਪਾਂ ਸਿਰਾ ਚੀਜ਼ ਆ ਯਾਰ। ਅੱਜ ਭਰਾਵਾਂ ਨੂੰ ਆਹ ਆਪਾਂ ਦਿੱਤੀ ਆ ਬਾਈ ਦੀ ਜਾਣਕਾਰੀ ਯਾਰ, ਹੈ ਕਿ ਨਹੀਂ? ਆਪਣਾ ਭਰਾ ਪਿੰਡ ਛੀਨੀਵਾਲ ਕਲਾਂ ਗਾ ਤੇ ਐਡਰੈਸ ਤੁਹਾਨੂੰ ਦੱਸਤਾ ਸਾਰਾ। ਆਇਓ ਵੀਰੇ, ਬਾਈ ਨਾਲ ਘੋੜੀ ਦੀਆਂ ਮੀਟਿੰਗਾਂ ਕਰਾਉਣੀਆਂ। ਕੋਈ ਛੇ ਮਹੀਨਿਆਂ ਦੀ ਆਫਰ ਦਿੱਤੀ ਆ ਬਾਈ ਨੇ ਜੇ ਕੋਈ। ਤੇ ਬਾਕੀ ਆਉਣ ਦੇ ਮੱਖਣ ਫੇਰ ਇੱਧਰ ਨੂੰ ਬਾਈ, ਇਹਨੂੰ ਲਿਆ ਤੋਰ ਕੇ ਦਿਖਾਈਏ। ਦੇਖ ਚਾਲ ਦੇਖੋ ਘੋੜੇ ਦੀ ਬਾਈ, ਚੱਲਦਾ ਨਾ ਦੇਖ, ਰੇਲ ਚਾਲ ਕਿਹੜੀ ਕਹਿੰਦੇ ਹੁੰਦੇ ਨੇ ਇਹਨੂੰ, ਮੈਨੂੰ ਤਾਂ ਇਹ ਕਹਿਣੀਆਂ ਵੀ ਨਹੀਂ ਆਉਂਦੀਆਂ। ਦੇਖ ਰੇਗੀਆ, ਰੇਗੀਆ ਜਾਂਦਾ ਨਾ, ਰੇਗੀਆ ਬਣਿਆ ਦੇਖ।
ਅਰੇਬੀਆ।
ਤੁਸੀਂ ਘੋੜੇ ਦੀ ਚਾਲ ਦੇਖੋ ਬਾਈ, ਨਸਲ ਨਸਲ ਦਾ ਘੋੜਾ ਗਾ। ਸਾਰੇ ਘੋੜੇ ਪ੍ਰੇਮੀਆਂ ਨੂੰ ਪਤਾ ਹੀ ਆ ਬਾਈ, ਹਰੇਕ ਨੂੰ ਜਾਣਕਾਰੀ ਹੁੰਦੀ ਹੋਈ ਆ ਘੋੜਿਆਂ ਬਾਰੇ। ਦੇਖੋ ਪੈ ਦੇਖ, ਹਾਂ, ਮੱਝੂ ਕੇ ਬਲੱਡ ਲਾਈਨ ਦਾ ਬਾਈ ਇਹ ਬੱਚਾ ਗਾ, ਠੀਕ ਆ।
ਮੱਜੂ ਕੀ ਵਾਲੀ ਲੈਣ ਦਾ ਇਹ। ਇੱਥੇ ਰੋਕ ਲਾ।
ਬਾਕੀ ਹਾਂ ਬਾਈ, ਘੋੜੇ ਦਾ ਆਪਾਂ ਸਾਰਾ ਕੁਝ ਦਿਖਾਤਾ। ਬਾਕੀ ਜਿਹੜੀ ਇਹਦੀ ਹੋਰ ਇੰਟਰਵਿਊ ਵੀ ਦੇਣੀ ਹੈਗੀ ਆਪਾਂ ਕੋਈ ਖੁੱਲੇ ਦਿਨ ਕਿਸੇ ਫੇਰ ਦਿਨ ਕੱਢ ਕੇ ਨਾ, ਟਾਈਮ ਕੱਢ ਕੇ ਫੇਰ ਆਪਾਂ ਇਹਦਾ ਸਾਰਾ ਬਾਇਓਡਾਟਾ ਸਾਰਾ ਕੁਝ ਕੱਢ ਕੇ ਦੱਸਾਂਗੇ। ਇਹਦੀ ਬਾਈ ਨੇ ਉਮਰ ਆਪਣੀ ਇਹਦੀ ਬਾਈ ਤਿੰਨ ਸਾਲ ਦਾ ਹੋਣ ਵਾਲਾ ਹੈਗਾ ਇਹ ਬੱਚਾ ਹਜੇ। ਤੇ ਤਿੰਨ ਰਾਮ ਨਾਲ, ਆਰਾਮ ਨਾਲ ਦੇਖੀ, ਆਰਾਮ ਨਾਲ।
ਮੈਂ ਤਾਂ ਇੱਥੇ ਕਢਾ ਲਾ।
ਹਾਂ, ਆਹ ਦੇ ਬਣਦੀ ਆ ਗੱਲ ਬਸ।
ਰੋਕ ਰੋਕ ਭਾਈ ਘੋੜੇ ਨੂੰ।
ਹਾਂ, ਬਾਪੂ ਨੂੰ ਨਾਲ, ਹਾਂ ਬਾਪੂ ਦੇ ਬਾਪੂ ਫਿਰ ਇਹਦਾ ਨਾਮ ਨੂੰ ਦੱਸ ਇਹਦੇ ਮਾਤਾ ਦਾ ਕੀ ਨਾਂ ਸੀਗਾ ਤੇ ਇਹਦੇ ਬਾਪੂ ਦਾ ਨਾਂ ਵੀ ਦੱਸ ਦਿਓ। ਘੋੜੇ ਦਾ ਕੱਦ ਕੁੱਦ ਤਾਂ ਅਸੀਂ ਸਾਰਾ ਕੁਝ ਦੱਸਤਾ, ਮੱਝੂ ਕੇ ਵਾਲੀ ਲਾਈਨ ਦੱਸਤਾ ਵੀ। ਜਿਹੜੇ ਕਹਿੰਦੇ ਸਰਪੰਚ ਨੇ ਸਰਪੰਚੀ ਲੈਣੀ ਹੁੰਦੀ ਹੈ ਨਾ, ਸਭ ਤੋਂ ਪਹਿਲਾਂ ਦੋ ਸਾਲ ਪਹਿਲਾਂ ਪਲਾਨ ਬਣਾ ਕੇ ਇਹਨਾਂ ਦੇ ਘਰੇ ਗੇੜੇ ਮਾਰਨੇ ਸ਼ੁਰੂ ਕਰ ਦਿੰਦੇ ਆ ਬਈ ਵੋਟਾਂ ਹੀ ਬਾਹਲੀਆਂ ਗਈਆਂ ਵੋਟਾਂ। ਪਤੰਦਰ ਬਾਪੂ ਕਿੰਨੀਆਂ ਵੋਟਾਂ ਆਪਣੇ ਸਾਰੇ ਪਰਿਵਾਰ ਦੀਆਂ ਮੱਘੀ ਕੇ ਲਾਣੇ ਦੀਆਂ? ਸੌ ਵੋਟ ਇੱਕ ਘਰੇ ਬਾਈ, ਸੌ ਵੋਟ ਇੱਕ ਘਰੇ ਸੀ, ਵੱਡਾ ਲਾਣਾ ਪੂਰਾ। ਤੇ ਬਾਈਆਂ ਦਾ ਬਹੁਤ ਮਤਲਬ ਨਾ ਸ਼ੌਂਕ ਨਾਲ ਘੋੜੇ ਜਾਨਵਰ ਹੋਰ ਵੀ ਜਾਨਵਰ ਬਹੁਤ ਰੱਖੇ ਵੇ ਆ। ਤੇ ਬਾਕੀ ਘੋੜੇ ਦੀ ਜਾਣਕਾਰੀ ਤੁਹਾਨੂੰ ਦੇਤੀ, ਨੰਬਰ ਵੀ ਤੁਹਾਨੂੰ ਲਿਖਾਤੇ। ਇੱਕ ਵਾਰੀ ਅਸੀਂ ਨੰਬਰ ਫੇਰ ਬੋਲ ਦਿੰਨੇ ਆ ਲਾਸਟ ਦੇ ਵਿੱਚ। ਮੱਖਣ ਸਿੰਘ ਬਾਈ ਦਾ ਨਾਂ, ਨੰਬਰ ਨੋਟ ਕਰ ਲਓ, ਬਿਆਸੀ ਛੇ ਸੌ ਅੜਤਾਲੀ ਡਬਲ ਜ਼ੀਰੋ ਚਾਰ ਬਾਈ, ਬਿਆਸੀ ਛੇ ਅੜਤਾਲੀ ਡਬਲ ਜ਼ੀਰੋ ਚਾਰ ਸੌ ਬਾਈ, ਬਾਬੂ ਸਿੰਘ ਮੱਘੀ ਕੇ, ਨੱਬੇ ਪੰਜ ਸੌ ਤਰੇਹਠ ਇਕਾਨਵੇਂ ਚਾਰ ਸੌ ਇੱਕੀ, ਤਾਜ ਸਟੱਡ ਫਾਰਮ ਮੱਝੂ ਕੀ ਬਲੱਡ ਲਾਈਨ ਚੋਂ, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ। ਦਬਾ ਗੇੜਾ ਬਾਈ ਇਹਦਾ ਮਾੜਾ ਸੜਕ ਤੇ ਤੇ ਚਾਲ ਦਿਖਾਈਏ ਇਹਦੀ ਕਰਾਂ ਹੁਣ। ਹਾਂ, ਚਾਲ ਪਹਿਲਾਂ ਵੀ ਆਪਾਂ ਦਿਖਾਈ ਦਿਖਾਈ ਹੋਈ ਹੈਗੀ। ਚੱਲਦਾ ਰੇਗੀ ਕਿਹੜੀ ਬਾਪੂ ਕਿ ਬਾਪੂ ਕਿਹੜਾ ਕਹਿੰਦੇ ਹੁੰਦੇ ਇਹਨੂੰ, ਰੇਗੀਆ ਕੀ ਕਹਿੰਦੇ ਹੁੰਦੇ ਨੇ?
ਰੇਵੀਆ ਰੇਵੀਆ
ਰੇਵੀਆ ਚਾ ਦੇ ਜਾਂਦਾ ਨਾ ਦੇਖ ਬਾਈ, ਹੈ ਕਿ ਨਹੀਂ? ਹਾਂ, ਤੇ ਦੇਖ ਜਾਂਦਾ ਬਾਈ, ਲੈ ਇਹ ਦੇਖ ਚੌੜ ਕਰਦਾ, ਚੌੜ ਕਰਦਾ ਬਾਈ ਘੋੜਾ, ਚੌੜ ਕਰਦਾ।
ਘੋੜਾ ਤਾਂ ਬਹੁਤ ਵਧੀਆ ਇਹ।
ਹਾਂ, ਘੋੜਾ ਚੌੜ ਕਰਦਾ ਹੈ ਕਿ ਨਹੀਂ?
ਜਮਾ ਰੰਗ ਨੇ ਚਿੱਟਾ ਕਰ ਦੇਣਾ।
ਹਾਂ ਹਾਂ, ਜਦੋਂ ਪਹਿਲਾਂ ਸੀ ਉਦੋਂ ਰੰਗ ਦਾ ਫਰਕ ਸੀ, ਹੁਣ ਉਦੋਂ ਵੀ ਜ਼ਿਆਦਾ ਉਹ ਹੁੰਦਾ ਜਾਂਦਾ ਹਨਾ।
ਬਹੁਤ ਬਹੁਤ ਵਧੀਆ ਬਣ ਗਿਆ ਜੀ।
ਹਾਂ ਹਾਂ, ਉਹ ਹੁਣ ਉਦੋਂ ਵੀ ਜ਼ਿਆਦਾ ਹੁੰਦਾ ਜਾਂਦਾ, ਰੰਗ ਦਿਨੋਂ ਦਿਨ ਕੱਢਦਾ ਜਾਂਦਾ।
ਦੇਖ ਬਾਈ ਨੱਚਦਾ ਨੱਚਦਾ, ਦੇਖ ਐ ਨੱਚਦਾ ਜਿਵੇਂ ਨਾ ਨਿਹੰਗਾਂ ਸਿੰਘਾਂ ਦੀ ਪੂਰੀ ਟ੍ਰੇਨਿੰਗ ਦਿੱਤੀ ਹੁੰਦੀ ਆ
ਨੱਚਦਾ ਹੈ। ਮੈਂ ਕਿਹਾ ਘੋੜਾ ਪੂਰਾ ਸਿਰੇ ਦਾ ਹੈ।
ਪੂਰਾ ਬਾਈ ਸਿਰੇ। ਹਾਂ ਉਹੀ ਚੱਕਰ ਆ ਬਾਈ ਆਪਾਂ ਹੁਣ ਦੇਖ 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 ਐ ਨਖਰੇ ਕਰਦਾ ਦੇਖ। ਇਹ ਘੋੜਿਆਂ ਵਾਲਿਆਂ ਨੂੰ ਹੀ ਪਛਾਣ ਆ ਬਾਈ, ਜਿਹੜੇ ਮੇਰੇ ਵਰਗੇ ਵੀਡੀਓ ਦੇਖਣ ਵਾਲੇ ਆ ਇਕੱਲੇ, ਉਹਨਾਂ ਨੇ ਤਾਂ ਬਸ ਵੀਡੀਓ ਦੇਖ ਕੇ ਕਹਿਣਾ ਹੁੰਦਾ ਬਈ ਹੈ ਕਿ ਨਹੀਂ।
ਥੱਲੇ ਕਾਹਦੇ ਇੱਧਰ ਗੱਡੀ ਆਉਂਦੀ ਆ।
ਕਰ ਲਾ ਕਰ ਲਾ ਇੱਧਰ ਕਰ ਲਾ। ਹਾਂ ਐ ਐ ਐ ਐ ਦੇਖ ਦੇਖ ਸਾਰੀਆਂ ਲਹਿਰਾਂ ਇਹਦੀਆਂ ਆ, ਤੇਰੀਆਂ ਸਾਰੀਆਂ ਲਹਿਰਾਂ ਪੁੱਤ ਕੈਦ ਹੋਈ ਜਾਂਦੀਆਂ ਕੈਮਰੇ 'ਚ ਅੱਜ। ਕੱਲੀ ਕੱਲੀ ਚੀਜ਼ ਪਾ ਦੇਣੀ ਆ ਤੇਰੀ ਅੱਜ, ਤੈਨੂੰ ਅਸੀਂ ਚਾੜ ਦੇਣਾ ਕਰਾਂ ਤਾਂ।
ਬਸ ਮੋੜ।
ਜਾਣ ਦੇ, ਲੈ ਜਾ ਅੰਦਰ ਹੁਣ ਤਾਂ। ਹਾਂ ਕਰ ਲਾ ਕੋਈ ਨਾ, ਅੰਦਰ ਕਰ ਲਾ।
ਹੌਲੀ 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 ਹੈ।
ਇਹਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦਿੰਨੇ ਆ ਵੀ ਇਹ ਮੱਝੂ ਵਾਲੀ ਬਰੀਡ ਆ।
ਹਾਂ, ਮੱਝੂ ਵਾਲੇ।
ਮੱਝੂ ਵਾਲੀ ਬਰੀਡ ਦਾ ਇਹ ਬੱਚਾ ਗਾ।
ਹਾਂ,
ਕਿੰਨੀ ਇਹਦੀ ਉਮਰ ਹੋ ਗਈ ਦੇਖੀ ਇੱਧਰ ਕਿਤੇ?
ਇਹਦੀ ਉਮਰ ਇਕੱਤੀ ਇਕੱਤੀ ਮਹੀਨਿਆਂ ਦਾ ਹੋ ਗਿਆ ਇਹ।
ਹਾਂ ਇਕੱਤੀ ਮਹੀਨਿਆਂ ਦਾ ਮਾਲ ਆ, ਬਾਰਾਂ ਚੌਵੀ,
ਹੂੰ ਹੂੰ
ਤਿੰਨ ਸਾਲਾਂ ਦਾ ਹੋਣ ਵਾਲਾ, ਤਿੰਨ ਸਾਲਾਂ ਦਾ ਹੋਣ ਵਾਲਾ ਇਹ।
ਹਾਂ ਹਾਂ।
ਤੇ ਇਹਦਾ ਕੱਦ ਕੁੱਦ ਬਾਈ ਕਿੰਨਾ ਕੱਦ ਇਹਦਾ?
ਅੱਧ ਇਹਦਾ ਕਾਟ
ਇਕਾਹਠ, ਪੂਰਾ ਇਕਾਹਠ ਹੈਗਾ ਮਿੱਤਰੋ, ਇਕਾਹਠ ਆ ਪੂਰਾ ਇਹਦਾ ਕੱਦ ਹੈਗਾ ਨਾ।
ਪੂਰਾ ਦਾ। ਹਾਂ, ਪ੍ਰਿੰਸ ਦਾ।
ਪ੍ਰਿੰਸ, ਪ੍ਰਿੰਸ ਘੋੜੇ ਦਾ ਬੱਚਾ ਇਹ ਬਾਈ, ਪ੍ਰਿੰਸ ਘੋੜੇ ਦਾ ਬੱਚਾ ਹੈਗਾ, ਮੱਝੂ ਵਾਲੀ ਬਰੀਡ ਦੇ ਵਿੱਚੋਂ ਆ।
ਹਾਂ, ਚਬਾਉਣੀ ਹੈ ਉਹ ਪੂਰਾ ਵਧੀਆ ਲਾਉਂਦਾ ਵੀ ਅਲਤ ਨਹੀਂ ਕਰਦਾ ਪਸ਼ੂ, ਜਮਾਂ ਖੜਾ ਕੇ ਘੋੜੀ ਵਧੀਆ ਉਹ ਕਰਦਾ, ਇਹ ਅਲਤ ਜਮੇ ਨਹੀਂ ਕਰਦਾ, ਭਾਵੇਂ ਐਂ ਖੜਾ ਇਹ ਪੈਰਾਂ 'ਚ ਬਹਿ ਜੇ ਬੰਦਾ ਤਾਂ ਨਹੀਂ ਕੁਛ ਕਹਿੰਦਾ ਇਹ।
ਹਾਂ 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 ਠੀਕ ਆ ਠੀਕ ਆ ਠੀਕ ਆ
ਅਤੇ ਭੌਰੀ ਤੋਂ ਕੰਨਾਂ ਤੋਂ ਕਿਤੋਂ ਮਾਰ ਨਹੀਂ ਖਾਂਦਾ ਆਪਣਾ ਘੋੜਾ ਇਹ।
ਠੀਕ ਆ। ਹਾਂ ਕੰਨਾਂ ਕੁੰਨਾਂ ਵੱਲ ਦੇਖ, ਮਾਰ ਤੇ ਕੈਮਰਾ ਪੁੱਤ, ਦੇਖ ਕੰਨਾਂ ਕੁੰਨਾਂ ਵੱਲ ਨੂੰ ਕਿਰਾ ਤੇ।
ਹਾਂ ਹੂੰ। ਇਹਦੀ ਉਹ ਫੀਸ ਫੀਸ ਇਹਦੀ ਰੱਖਾਂਗੇ ਆਪਾਂ ਬਾਈ ਹੁਣ ਇਕਵੰਜਾ ਸੌ ਰੁਪਇਆ।
ਹਾਂ ਫੀਸ ਬਾਰੇ ਵੀ ਦੱਸ ਦਿਓ। ਠੀਕ ਆ।
ਛੇ ਮਹੀਨਿਆਂ ਦਾ ਆਫਰ ਆ ਬੰਦੇ ਨੂੰ।
ਹਾਂ
ਛੇ ਮਹੀਨੇ ਆਪਾਂ ਜੇ ਘੋੜੀ ਨਾ ਆਏ ਇਹ, ਆਪਾਂ ਉਹੀ ਫੀਸ 'ਚ ਛੱਡਾਂਗੇ।
ਹਾਂ ਠੀਕ ਆ, ਇਕਵੰਜਾ ਸੌ ਰੁਪਈਆ ਫੀਸ ਹੈ।
ਹਾਂ
ਕੰਨ ਦੇਖ ਬਈ, ਕੰਨ ਤਾਂ ਜਮਾਂ ਇਹਦੇ ਔਖਾ ਹੋਣੇ ਹਨਾ।
ਹਾਂ, ਕੰਨ
ਕਿੰਨਾ ਇਹਦਾ ਚ ਉਹ ਪੈਂਦੀਆਂ ਹੁੰਦੀਆਂ ਗੀਆਂ,
ਇਹ 'ਚ ਕੈਂਚੀ ਪੈਂਦੀ ਆ ਕੰਨਾਂ 'ਚ, ਕਾਂਟੀ ਲੋਟ।
ਕੈਂਚੀ ਪੈਂਦੀ ਆ ਬਾਈ। ਦੇਖ ਲਓ ਜਮਾਂ ਐ ਕੰਨ ਕੁੰਨ, ਘੋੜੇ ਦਾ ਕੱਦ ਕਾਠੀ ਸਾਰੇ ਪਾਸਿਓਂ ਪੂਰਾ ਯਾਰ ਸਿਰਾ ਕੰਮ ਆਗਾ।
ਹਾਂ।
ਸਨ ਅੱਜ ਨਾ ਅਸੀਂ ਤੁਹਾਨੂੰ ਪੁਰਾਣੇ ਪੁਰਾਣੇ ਸਾਡੇ ਪਿੰਡ ਦੇ ਪੁਰਾਣੇ ਜਿਹੜੇ ਮੁੱਢ ਹੁੰਦੇ ਆ ਨਾ, ਕਹਿੰਦੇ ਮੁੱਢ ਬਿਠਾਈ ਬੈਠਾ ਬਾਈ ਮੱਖਣ ਘਰੇ, ਅੱਜ ਤਾਂ ਮਹਿਫਲ ਲਾਈ ਬੈਠੇ ਆ। ਆਪਣੇ ਪਿੰਡ ਦੇ ਵਿੱਚੋਂ ਪੁਰਾਣੇ ਆਪਾਂ ਉਹ ਕਹਿੰਦੇ ਹੁੰਦੇ ਆ ਨਾ, ਗਾਉ ਗਾਉਂਦੇ ਹੁੰਦੇ ਸੀ ਸਰੰਗੀ ਤੇ, ਇੱਕ ਮੈਂ ਵੀਡੀਓ ਵੀ ਪਾਈ ਹੈਗੀ, ਉਹ ਬਹੁਤ ਲੋਕਾਂ ਨੇ ਪਸੰਦ ਕਰੀ ਹੈ ਤੁਹਾਡੀ ਵੀਡੀਓ ਢੱਡ ਸਾਰੰਗੀ ਦੀ।
ਢਾਡੀ ਢਾਡੀ ਸਾਰੰਗੀ ਦੀ।
ਹਾਂ, ਢੱਡ ਸਾਰੰਗੀ ਦੀ ਉਹ ਵੀਡੀਓ ਵੀ ਪਾਈ ਹੈ ਇੱਕ ਬਾਪੂ ਦੀ ਆਪਾਂ, ਤੇ ਉਹਦੇ 'ਚ ਵੀ ਦਿਖਾਇਆ ਸਾਡੇ ਪਿੰਡ ਦੇ ਨਾ। ਅੱਜ ਤੁਹਾਨੂੰ ਮਹਾਨ ਜਿਹੜੀਆਂ ਸ਼ਖਸੀਅਤਾਂ ਨੇ, ਪੁਰਾਣੇ ਜਿਹੜੇ ਬੰਦੇ ਹੈਗੇ, ਉਹ ਦਿਖਾਉਣੇ ਅੱਜ। ਸੌਂਕੀ ਬੰਦੇ ਜਿਹਨੂੰ ਕਹਿੰਦੇ ਹੁੰਦੇ ਆ ਨਾ, ਸੌਂਕੀ, ਇੱਥੇ ਐ ਸੌਂਕ ਦਾ ਪਤਾ ਲੱਗਦਾ, ਠੀਕ ਆ।
ਹੀਰ ਰਾਂਝਾ ਪੂਰਨ ਭਗਤ ਕੌਲਾਂ।
ਹਾਂ, ਸਾਰਿਆਂ ਦਾ ਮਤਲਬ ਉਦੋਂ ਤਾਂ ਆਪ ਉਦੋਂ ਆਪਾਂ ਬਾਬੇ ਨਾਨਕ ਦੀ ਲਾਈ ਸੀਗੀ।
ਹਾਂ ਹਾਂ।
ਉਦੋਂ ਬਾਬੇ ਨਾਨਕ ਦੀ ਲਾਈ ਸੀ ਨਾ।
ਹਾਂ।
ਠੀਕ ਆ, ਠੀਕ ਆ।
ਰਾਂਝਾ ਪੂਰਨ ਭਗਤ ਕੌਲਾਂ।
ਕਿਸੇ ਦਿਨ ਆਪਾਂ ਫੇਰ ਬਹਿ ਕੇ ਫੇਰ ਕਿਸੇ ਦਿਨ ਆਪਾਂ ਕੱਢ ਦਿਆਂਗੇ ਆਪਣੇ ਢੱਡ ਸਰੰਗੀ ਜਿਹੜੀ ਕੱਢ ਕੇ ਫੇਰ ਲਾਵਾਂਗੇ, ਬਣਾਉਣੇ।
ਚੰਗਾ ਜੀ।
ਉਹ ਵੀਡੀਓ ਬਹੁਤ ਪਸੰਦ ਕਰੀ ਆ ਲੋਕਾਂ ਨੇ ਤੇਰੀ।
ਅੱਛਾ ਜੀ।